ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ nili ravi ਦੀ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆਉਂਦਾ ਜੀ। ਸੋ ਵਲਟੋਹੇ ਪਹੁੰਚ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਦੋਸਤੋ, ਇਹ ਝੋਟੀ ਖਰੀਦ ਸਕਦੇ ਹੋ। ਅੱਜ ਦੋਸਤੋ ਤਕਰੀਬਨ 20 ਦਿਨ ਹੋ ਗਏ ਇਸ ਝੋਟੀ ਨੂੰ ਸੂਈ ਨੂੰ, ਮਗਰ ਫੀਮੇਲ ਕਾਫ ਆ, ਮਗਰ ਕੱਟੀ ਆ। ਸੋ ਦੁੱਧ ਵੇਖੀਏ ਤਾਂ ਦੋਸਤੋ ਤਕਰੀਬਨ 8 ਕਿਲੋ ਦੁੱਧ ਇਸ ਟਾਈਮ ਜਿਹੜਾ ਇਹ ਦੇ ਰਹੀ ਆ, 8 ਕਿਲੋ ਦੀ ਮਿਲਕਿੰਗ ਕਰਵਾ ਰਹੀ ਆ। ਧਾਰ ਦੀ ਥਣਾਂ ਦੀ ਚੁਆਈ ਬਿਲਕੁਲ ਓਕੇ ਹੈਗੀ ਆ ਦੋਸਤੋ, ਸੋਹਣਾ ਚਵਾ ਲੱਗਾ ਹੋਇਆ। ਪਹਿਲਣ ਝੋਟੀ ਆ, ਪਹਿਲਾ ਸੂਆ ਸੂਈ ਆ। ਸੋ ਚੰਗੀ ਬਾਡੀ ਦੀ ਹੈਗੀ ਦੋਸਤੋ, ਬਿਲਕੁਲ ਸਿੰਗਲ ਹੱਡੀ ਆ ਤੇ ਵਜਨ ਕੱਦ ਕਾਠੀ ਵੀ ਸੋਹਣਾ ਹੈਗਾ ਝੋਟੀ ਦਾ। ਮੁੱਲ ਜਿਹੜਾ ਦੋਸਤੋ 70,000 ਰੁਪਇਆ ਇਸ ਝੋਟੀ ਦੀ ਡਿਮਾਂਡ ਹੈਗੀ ਆ। ਘਰ ਪਹੁੰਚੇ ਤੇ ਥੋੜ੍ਹੇ ਬਹੁਤੇ ਜਿਹੜੇ ਮਾਣ ਤਾਨ ਜ਼ਰੂਰ ਕੀਤੇ ਜਾਣਗੇ। ਬਾਕੀ ਮੂੰਹ ਮੱਥਾ, ਸਿੰਗਾਂ ਦੀ ਬਣਤਰ, ਚਾਰੇ ਪੈਰ ਧੋਤੇ ਆ ਦੋਸਤੋ, ਤੁਸੀਂ ਜ਼ਰੂਰ ਵੇਖ ਲਿਓ। ਸੋ ਬਿਲਕੁਲ ਰਾਜੀ ਹੈਗੀ ਹੈ ਦੋਸਤੋ, ਵਜਨਦਾਰ ਇਹ ਝੋਟੀ ਹੈਗੀ ਆ, ਪਹਿਲਾ ਸੂਆ ਸੂਈ ਆ। ਸੋ ਜਿਸ ਵੀ ਭੈਣ ਭਰਾ ਨੂੰ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੰਪਰਕ ਨੰਬਰ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।